ਲਵ you truck ਭਰ ਕੇ।
ਹਾਂ, ਬਾਏ ਬਾਏ ਬਾਏ।
ਬਾਏ।
ਜਾ ਆਪਣਾ
ਮਾਝੇ ਵਾਲਾ ਪਿੰਡ ਐ ਇਹ, ਮਾਝੇ ਵਾਲਾ ਤਾਰੀ, ਮਾਝੇ ਵਾਲਾ ਸਾਡਾ ਯਾਰ।
ਯਾ ਆਪਾ ਤੇ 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 ਉੱਥੇ ਗਿਆ।
ਹਾਂ, ਅਸੀਂ ਵੀ ਉਹ ਭਾਊ ਆ, ਤੁਸੀਂ ਵੀ ਭਾਊ ਆ। ਲਓ ਵੀ ਮਿੱਤਰੋ, ਆਹ ਬੰਦੇ ਨੂੰ ਪਹਿਲਾਂ ਤਾਂ ਸਿਆਣ ਕੇ ਕਮੈਂਟ ਕਰਿਓ ਵੀ ਆ ਸਾਡੇ ਪਿੰਡ ਭਲੂਰ ਦੇ ਕਿਹੜੇ ਕਿਹੜੇ ਜਾਣਦੇ ਆ। ਤੇ ਅੱਜ ਮੈਨੂੰ ਕੁਦਰਤੀ ਇਹ ਮਿਲ ਗਿਆ ਤੇ ਮੈਂ ਕਿਹਾ ਚਲੋ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਆ। ਤੇ ਸਾਡੇ ਨਾਲ ਕਿੰਨੇ ਚਿਰ ਲਾਇਆ ਸੀ ਸਾਡੇ ਨਾਲ ਤੂੰ? ਕਾਫੀ ਸਾਲ ਲਾਇਆ ਨਾ।
ਹਾਂ, ਵੇ ਵੇ ਲਾਇਆ।
ਤੇ ਇਹਦੀ ਇੱਕ ਯਾਦ ਆ ਵੀ ਸਾਡੇ ਨਾਲ ਇੱਕ ਬਲਦ ਹੁੰਦਾ ਸੀ ਹਨਾ ਤਾਰੀ, ਤੇ ਇਹਨੇ ਗੱਡੀ ਦੇ ਉੱਤੇ ਪੱਠਿਆਂ ਵਾਲੀ ਤੇ ਨਹੀਂ ਸੀ ਬਹਿ ਕੇ ਜਾਂਦਾ ਹੁੰਦਾ ਹਨਾ, ਨਾਲ ਨਾਲ ਇਹਨੇ ਤੁਰ ਕੇ ਜਾਣਾ।
ਹਾਂ, ਹੁਣ ਹੁਣ
ਇਹਨੇ ਸਾਡਾ ਬਲਦ ਹੀ ਸਿਖਾਤਾ ਸੀ ਉਹ ਬਲਦ ਗਜਾਤਾ ਸੀ ਕਿ ਨਹੀਂ?
ਹਾਂ।
ਹੈਂ, ਹੁਣ ਕੀ ਕਰਦਾ ਹੁੰਦਾ? ਇੱਕ ਗੱਲ ਹੋਰ ਆ ਬਈ, ਇਹ ਤਾਰੀ ਉਵੇਂ ਦਾ ਉਵੇਂ ਹੀ ਆ ਤਾਰੀ ਹਨਾ, ਬਦਲਿਆ ਨਹੀਂ ਜਮਾਂ ਹੀ। ਕਿਉਂ? ਹੈਂ, ਕੀ ਖਾਣਾ ਤੂੰ? ਕੁਛ ਨਹੀਂ ਖਾਂਦਾ? ਕਿਉਂ?
ਅਰੇ ਅਰੇ ਬੇ ਬਿਨਾ ਮੈਂ ਅਰੇ ਬਿਨਾ ਆਵਟ ਬਿਨਾ ਹੋਰ ਮੈਂ ਆਵਟ ਬਿਨਾ ਨਹੀਂ ਕੋਈ ਖਾਂਦਾ ਖਾਂਦਾ ਬਈ।
ਕਿਵੇਂ? ਕਿਹਦੇ ਤੋਂ ਬਿਨਾ?
ਅੱਜ ਇਹ ਕਿਤੇ ਕਰਵਾ ਮੈਂ ਮੈਂ ਪਾ ਮੈਂ ਮੈਂ ਮੇਰੇ ਕਾ ਅਮਰ ਤਾਂ ਤੇ ਮੈਂ ਤੇ ਮੈਂ ਬਈ ਤੇ ਮੈਂ ਖਾਂਦਾ ਕੋਈ ਨਹੀਂ ਮੈਂ ਤਾਂ।
ਅੰਮ੍ਰਿਤ ਛਕਿਆ ਸੀ? ਹੈਂ, ਰੋਟੀ ਤਾਂ ਖਾਣਾ ਹੀ ਆ।
ਰੋਟੀ ਤਾਂ ਖਾਣੀ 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 ਹੈ ਤੇ ਵਿੱਚ ਚਾਹ ਪੀਣਾ ਬਸ।
ਹੈਂ ਹੈਂ, ਤੇ ਹੁਣ ਕੀ ਕੰਮ ਕਰਦਾ ਹੁੰਦਾ?
ਹਾਂ, ਪੱਠੇ ਪੁੱਠੇ ਪਾਏ ਗੋਲ ਗੋਲ ਮੈਂ ਤੇ ਦੇਖਣ
ਹੈਂ, ਬਸ ਘਰੇ ਹੀ ਹੁੰਨਾ। ਬਹੁਤ ਸਾਲ ਲਾਏ ਵੀ ਇਹਨੇ ਸਾਡੇ ਨਾਲ, ਤੇ ਬੰਦਾ ਅੱਜ ਵੀ ਉਵੇਂ ਦਾ ਉਵੇਂ ਪਿਆ ਤਾਰੀ।
ਤੇ ਦਾੜੀ ਦੇ ਕਰੇ ਵੀ ਰਾਤੇ ਬਣਾ ਕੇ ਭਾਈ ਹੈ।
ਹਾਂ, ਦਾੜੀ ਚਿੱਟੀ ਹੋ ਗਈ ਹੁਣ ਤਾਂ ਹਨਾ, ਹੁਣ ਤਾਂ ਦਾੜੀ ਚਿੱਟੀ ਹੋ ਗਈ। ਅੱਗੇ ਤਾਂ ਆਪਣੇ ਘਰਾਂ ਕੋਲੇ ਰਹਿੰਦੇ ਸੀ ਤੇ ਹੁਣ ਇੱਥੇ ਦਾਣਾ ਮੰਡੀ 'ਚ ਰਹਿਣ ਲੱਗ ਪਏ ਆ ਕੇ। ਹੋਰ ਸੁਣਾ ਕੋਈ ਨਵੀਂ ਤਾਜੀ ਗੱਲਬਾਤ?
ਚੰਗਾ ਵਧੀਆ ਚੰਗਾ।
ਉਹ ਤੂੰ ਗੱਡੀ ਤੇ ਬਹਿੰਦਾ ਕਾਹਤੋਂ ਨਹੀਂ ਸੀ ਹੁੰਦਾ
ਉਹ ਮੈਂ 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 ਬਹਿੰਦਾ ਸੀ।
ਜਦੋਂ ਬਲਦ ਗੱਡੀ ਹੁੰਦੇ ਸੀ? ਹੁਣ ਤਾਂ ਯਾਰ ਰੇਹੜੀਆਂ ਬਣ ਗਈਆਂ ਲੋਕਾਂ ਦੀਆਂ।
ਹਾਂ ਹਾਂ, ਇਹ ਹੁਣ ਨਹੀਂ ਬਣੀ
ਹਾਂ, ਤੇ ਉਦੋਂ ਕਾਹਤੋਂ ਨਹੀਂ ਸੀ ਬਹਿੰਦਾ ਹੁੰਦਾ?
ਉਹ ਨਹੀਂ ਬਹਿੰਦਾ।
ਬਲਦ ਦੇ ਨਾਲ ਨਾਲ ਆਦਤ ਹੁੰਦੀ ਸੀ ਨਾ ਤੈਨੂੰ। ਹੂੰ ਐਵੇਂ
ਮੈਂ ਮੈਂ ਪੇ ਤੇ ਕਿਤੇ ਕਿਤੇ ਮੈਂ ਲੰਗੇ ਵੀ ਨਹੀਂ ਨਾ ਨਹੀਂ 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 ਬੇਗਾ ਨਾ।
ਹੂੰ ਅਹਾਂ
ਤੇ ਉਹ ਮੈਂ ਲੈ ਮੈਂ ਲੈ ਲੈ ਗਿਆ ਤੇ ਉਹ ਉਹ ਨਹੀਂ ਤਾਂ ਟੰਗੀ ਸੀ ਕਿਤੇ ਤੇ ਗੱਡੀ ਮੁੱਢੀ ਮਾਰਤੀ ਬਾਹਰ।
ਹਾਂ ਹਾਂ, ਮੁਦੇ ਉਦੋਂ ਦਾ ਡਰਦਾ ਫਿਰ ਤੂੰ ਗੱਡੀ ਤੇ ਬੈਠਾ ਨਹੀਂ, ਉਹਦਾ ਡਰ ਜਿਹਾ ਪੈ ਗਿਆ।
ਮੈਂ ਮੁੜ ਕੇ ਨਹੀਂ ਬੈਠੇ ਤੇ ਮੈਂ ਹਾਂ, ਮੈਂ ਮੈਂ ਤਾਂ ਨਹੀਂ ਬਹਿੰਦਾ ਗਾ।
ਹੂੰ, ਸਾਡੇ ਜਦੋਂ ਅਸੀਂ ਤੂੰ ਮੁੜ ਕੇ
ਤਾਰ ਲੈ ਉਹ ਪਈ ਨਹੀਂ ਉਹਨਾਂ ਦੀ ਉਹ ਮੰਗ ਮੰਗ ਗਈ ਇੱਥੇ ਤੂੰ ਪਈ ਰਾਤੀ ਜਮੇ ਹੁਣ।
ਮੰਗ ਲਈ। ਅੱਛਾ, ਵੀ ਤੂੰ ਡਰਦਾ ਜਾਣੀ ਕਿ ਤੈਨੂੰ ਡਰ ਹੀ ਪੈ ਗਿਆ ਵੀ ਗੱਡੀ ਤੇ ਮੁੜ ਕੇ ਬਹਿਣਾ ਹੀ ਨਹੀਂ ਤੇ ਬਲਦ ਦੇ ਨਾਲ ਨਾਲ ਹੀ ਜਾਣਾ। ਹੈਂ, ਹੋਰ ਸੁਣਾ ਨਵੀਂ ਤਾਜ਼ੀ?
ਹੁਣ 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 ਇਹ ਨਹੀਂ ਬਣਾਈ ਲੋਕਾਂ ਨੇ।
ਹੁਣ ਤਾਂ ਰੇਹੜੀਆਂ ਚੱਲ ਪਈਆਂ। ਉਦੋਂ ਵੈਸੇ ਵਧੀਆ ਹੁੰਦਾ ਸੀ ਮਾਹੌਲ ਹਨਾ, ਉਦੋਂ ਵਧੀਆ ਸੀ, ਸਾਰੇ ਪਿਆਰ ਨਾਲ ਰਹਿੰਦੇ ਸੀ।
ਉਹ ਉਹ ਮੈਂ ਮੈਂ ਹੁਣ ਵੀ ਤਗੜਾ ਸੀ ਨਾ ਉਦੋਂ।
ਆ ਤਕੜਾ ਹੁੰਦਾ ਸੀ। ਹੁਣ ਮਾੜਾ ਹੋ ਗਿਆ? ਨਹੀਂ, ਹੁਣ ਵੀ ਉਹ ਜਿਹੇ ਦਾ ਉਹ ਜਿਹਾ ਹੀ ਪਿਆ, ਪਰ ਵੱਖਰੀ ਗੱਲ ਆ, ਚਲੋ ਸਮੇਂ ਨਾਲ ਹਨਾ ਉਮਰ ਦੇ ਨਾਲ ਫਰਕ ਪੈ ਜਾਂਦਾ।
ਮੈਂ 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 ਖਾਣਾ ਦੇ ਮੈਂ ਖਾਣਾ ਦੇ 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 ਖਾਣਾ ਭਾਈ।
ਹੈਂ,
ਮੈਂ ਖਾਣਾ ਦੇ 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 ਗਾ।
ਦੇਗਾ ਖਾਣਾ ਚਲੋ ਵਧੀਆ ਬਈ, ਜਿਹੜੇ ਬੰਦੇ ਇਹਨੂੰ ਸਾਰਾ ਵੈਸੇ ਤਾਂ ਪਿੰਡ ਹੀ ਜਾਣਦਾ, ਤੈਨੂੰ ਤਾਂ ਸਾਰਾ ਪਿੰਡ ਹੀ ਜਾਣਦਾ ਨਾ ਉਹ, ਪਰ ਹੁਣ ਸਾਡੇ ਮੱਥੇ ਘੱਟ ਹੀ ਲੱਗਦਾ।
ਨਹੀਂ ਨਹੀਂ ਹੈ।
ਅੱਜ ਮਿਲਿਆ, ਇਹ ਪੁਰਾਣੀਆਂ ਗੱਲਾਂ ਬਾਤਾਂ ਕੀਤੀਆਂ ਬਈ ਤਾਰੀ ਨਾਲ। ਤੇ ਤਾਰੀ ਬੰਦਾ ਘੈਂਟ ਸੀ, ਕੰਮ ਕੁਮ ਬਥੇਰਾ ਕਰਦਾ ਰਿਹਾ। ਕਿੰਨੇ ਸਾਲ ਕੰਮ ਕੀਤਾ ਬਈ ਤੂੰ?
ਮੈਂ ਬ ਬ ਬ ਬ ਬ ਗਿਆਰਾਂ ਬਾਰਾਂ ਲਾਇਆ ਬਾਈ।
ਗਿਆਰਾਂ ਬਾਰਾਂ ਸਾਲ? ਨਹੀਂ ਜ਼ਿਆਦੇ ਲਾਏ ਗਏ,
ਉਹ ਹਾਂ ਬਾ ਤੇ ਪਹਿਲਾਂ ਪਹਿਲੇ ਪਹਿਲੇ ਸਾਲ ਸੀ ਮੈਂ ਹੀ ਰੋ ਸੀ ਯਾਰ।
ਸਾਡੇ ਨਾਲ ਵਾਹਵਾ ਸਾਲ ਲਾਤੇ ਤੂੰ ਹਨਾ।
ਉਹ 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 ਹੁੰਦਾ ਸੀ ਉਦੋਂ ਤਾਂ।
ਹੋਰ ਹੁਣ ਭੁੱਟੋ ਹਨਾ, ਭੁੱਟੋ ਵੀ ਹੁਣ ਤਾਂ ਬੁੱਢਾ ਹੋ ਗਿਆ, ਬੁੱਢਾ ਹੋ ਗਿਆ ਹੁਣ ਤਾਂ।
ਮੈਂ ਵੀ ਕਰਾ
ਵਿਆਹ ਵੂ ਹੋ ਗਿਆ, ਮੁੰਡੇ ਹੋ ਗਏ ਉਹਦੇ, ਮੁੰਡੇ ਹੋ ਗਏ ਹੁਣ ਤਾਂ ਉਹਦੇ ਦੋ ਮੁੰਡੇ ਉਹਦੇ ਗੱਭਰੂ।
ਹਾਂ।
ਵਿਆਹ ਤਾਂ ਇੱਕ ਤਾਂ ਮੁੰਡਾ ਉਹਨੇ, ਹਾਂ ਮੁੰਡੇ ਪੂਰੇ ਗੱਭਰੂ ਉਹਦੇ।
ਉਹ ਸਾਲੀ ਦੇ ਕਾਲੀ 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 ਭਾਈ ਕਾਲੀ ਜੇ ਤੇ ਕਾਲੀ ਕਾਲੀ ਆ ਉਹ ਕਾਲੀ ਹੋ ਗਈ।
ਆਹੋ ਆਹੋ। ਹੂੰ, ਬੜੀਆਂ ਇਕੱਠੀਆਂ ਮੱਝਾਂ ਨੇ, ਬੜੀਆਂ ਇਕੱਠਿਆਂ ਨੇ ਮੱਝਾਂ ਚਾਰੀਆਂ ਹਨਾ। ਉਦੋਂ ਮੱਝਾਂ ਲੋਕਾਂ ਨੇ ਚਾਰਨ ਜਾਣਾ ਹਨਾ, ਤੇ ਘਾਹ ਘੂ ਵਾਧੂ ਹੁੰਦਾ ਸੀ। ਹੁੰਦਾ ਤਾਂ ਘੈਂਟ ਸੀ ਉਦੋਂ ਕੰਮ। ਹੁਣ ਤਾਂ ਰੇਹੜੀਆਂ ਰੂੜੀਆਂ ਤੇ ਆ ਗਏ ਹਨਾ ਤਾਰੀ ਲੋਕ।
ਹੁਣ
ਹੁਣ ਤਾਂ ਦਸ ਮਿੰਟ ਪੱਠੇ ਵੱਢ ਲਿਆਉਂਦੇ ਆ, ਦੋ ਕੁ ਪੰਡਾਂ, ਅੱਗੇ ਦਸ ਦਸ ਪੰਡਾਂ ਵੱਢਦੇ ਹੈਂ।
ਹੁਣ ਹੁਣ ਬਈ ਮਾਟੀ ਮਾਰਦੇ ਬਈ ਆਨੇ ਬਈ।
ਮੱਝਾਂ ਮੁੱਝਾਂ ਕਿੰਨੀਆਂ ਹੁੰਦੀਆਂ ਸੀ, ਹੁਣ ਉਹ ਸਮਾਂ ਹੀ ਨਹੀਂ ਰਹਿ ਗਿਆ।
ਹੁਣ ਬਸ ਦੋ ਰੁਪਏ ਚੱਲਣਾ ਬਸ।
ਹਾਂ ਬਸ ਇੰਨੇ ਪਸ਼ੂ ਹਨਾ, ਕਿੰਨੇ ਆਪਣੇ ਪਸ਼ੂ ਹੁੰਦੇ ਦਸ ਦਸ।
ਇਹ ਦੋ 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 ਬਣੀ ਵਰਦਾ ਲੈ ਲੈ ਮੈਂ ਕੰਮ ਨਹੀਂ ਕਰਦਾ ਹੁੰਦਾ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਜ਼ਮਾਨਾ ਵੀ ਬਹੁਤ ਦੁੱਧ ਹੁੰਦਾ ਸੀ।
ਤੇ ਉਹ ਪਟ ਪਟਾ ਵੀ ਹੁੰਦਾ ਆ ਵੀ ਪਾਉਂਦਾ ਆ।
ਹਾਂ ਆਉਂਦੀਆਂ ਫਿਰ ਉਹ ਯਾਦਾਂ ਪੁਰਾਣੀਆਂ ਕਿ ਨਹੀਂ ਆਉਂਦੀਆਂ ਨਾ?
ਉਹ ਹੁੰਦੀਆਂ। ਹਾਂ।
ਮਨ ਜਿਹਾ ਕਰਦਾ ਪਿੱਛੇ ਜਾਣ ਨੂੰ ਵੀ ਪਿੱਛੇ ਜਾ ਵੜੀਏ ਚਾਰ ਦਸ ਵੀਹ ਸਾਲ ਪਿੱਛੇ।
ਤੇ ਮੈਨੂੰ ਮੈਨੂੰ ਪਿੰਡ ਦਿਖਾ ਲਿਆ ਕਿਸੇ ਨਾ।
ਕਿਹੜਾ ਪਿੰਡ ਵਿਖਾਵਾਂ ਤੈਨੂੰ?
ਮੈਂ ਮੈਂ ਆਪਣਾ
ਮਾਝੇ ਵਾਲਾ ਪਿੰਡ ਹੈ ਇਹ, ਮਾਝੇ ਵਾਲਾ ਤਾਰੀ, ਮਾਝੇ ਵਾਲਾ ਸਾਡਾ ਯਾਰ।
ਕਿਆ ਬਾ ਤੇ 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 ਉੱਥੇ ਹੀ ਆ।
ਹਾਂ ਅਸੀਂ ਵੀ ਉਹ ਭਾਊ ਆ, ਤੁਸੀਂ ਵੀ ਭਾਊ ਆ, ਤਾਂ ਹੀ ਤਾਂ ਆਪਣੀ ਮੈਚਿੰਗ ਬਹਿੰਦੀ ਸੀ ਕਿ ਨਹੀਂ? ਠੀਕ ਆ ਠੀਕ।
ਉਹ ਮੋਟਾ ਹੁੰਦਾ ਪਾ ਮੋਟਾ ਦਾ।
ਮਖਤਿਆਰਾ ਭਾਊ। ਹਾਂ ਯਾਦਾਂ ਸਾਰੀਆਂ ਯਾਦ ਤੈਨੂੰ ਯਾਦ।
ਮੈਂ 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 ਉਹਨਾਂ ਦੀ ਮੈਂ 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 ਖੈਰ ਭੁੱਲ ਗਿਆ ਨਾ। ਨਹੀਂ ਮੈਂ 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 ਪਹੁੰਚਾ ਮੈਂ।
ਹਾਂ ਅੱਗੇ ਆਉਂ ਸੀ ਨਾ ਉੱਥੇ ਆਪਣੇ ਘਰਾਂ ਦੇ ਨੇੜੇ ਸੀ, ਮਿਲ ਮੁਲ ਜਾਂਦੇ ਸੀ। ਹੁਣ ਤੁਸੀਂ ਇਧਰ ਮੰਡੀ ਚ ਆ ਗਏ, ਦੂਰ ਹੋ ਗਏ।
ਹਾਂ, ਹੁਣ ਦੂਰ ਹੋ ਗਿਆ ਕੰਮ।
ਚੱਲ ਹੋਰ ਚੜ੍ਹਦੀ ਕਲਾ।
ਉਹ ਉਹ ਆਪਣੀ ਪੈਨਸ਼ਨ ਲੱਗੇ ਆਪਣੇ ਲੱਗੀ ਹੈ ਤਾਂ ਉਹ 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 ਖੂਬ ਲੱਗੂ ਕੋਲੇ।
ਪੈਨਸ਼ਨ ਲੱਗੀ ਆ? ਆਇਆ ਪੰਦਰਾਂ ਸੌ ਮਿਲਦਾ। ਖਾ ਪੀ ਲੈਣਾ ਕਿ
ਨਹੀਂ ਖਾਣਾ ਖਾ ਵੀ ਦਿੰਦਾ ਮੈਂ ਤਾਂ।
ਖਾ ਪੀ ਲੈਣਾ? ਚੱਲ ਵਧੀਆ, ਰੋਟੀ ਪਾਣੀ ਚੱਲਦਾ, ਚੜ੍ਹਦੀ ਕਲਾ।
ਹਾਂ, ਇਹ ਤੇ ਤੇ ਦੁਕਾਨ ਇਹ ਕੰਮ ਜੇ ਕਰੇ ਕਰ ਕਰ ਤੂੰ ਕਰ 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 ਕਰੇ।
ਚੱਲ ਓਕੇ ਫਿਰ। ਕੌਣ ਮੈਂ? ਕਿਹੜੇ ਮੇਲੇ ਤੇ ਜਾਣਾ ਤੂੰ?
ਮੈਂ ਮੈਂ ਜਾਣਾ ਕਾਪੀ ਫੜਨ।
ਕਿੱਥੇ?
ਇਹ ਇਹ ਕਾਪੀ ਕਾਪੀ ਫੜਨ ਜਾਣਾ ਮੈਂ ਕੱਲ੍ਹ ਜਾਣਾ ਕੱਲ੍ਹ ਨੂੰ।
ਕੱਲ ਨੂੰ?
ਉਹ ਲੈ ਕੇ ਤੇ ਖੇ ਖੇਤ ਲੈ ਕੇ ਖੇ ਖੇਤ ਵਾਲੇ
ਅੱਛਾ ਕਾਪੀ ਲੈ ਗਏ।
ਤੇ ਉਹ ਵੀ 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 ਉਹ ਪਾਰਟੀ ਸੀ ਕਿਤੇ ਤੇ ਉਹ ਵੀ ਮੈਂ ਗੂ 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 ਮੈਂ ਮੈਂ ਲਾ ਦੂੰਗਾ ਤੇ ਮੈਂ ਉੱਤੇ ਉੱਤੇ ਪਾ ਦੂੰਗਾ।
ਹਾਂ ਹੂੰ ਚੱਲ ਕੋਈ ਨਹੀਂ, ਲੰਘਦਾ ਟੱਪਦਾ ਆ ਜੀ ਮੇਰੇ ਕੋਲੇ, ਤੂੰ ਵਿਖਾ ਦਿਆਂ ਮੇਲਾ ਤੈਨੂੰ।
ਤੇ ਫਿਰ ਤੇ ਚੱਲੀ ਕਰਨ ਬੰਦੇ ਤੜਕੇ ਹੀ ਤਾਂ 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 ਜਾਣਾ
ਹਾਂ ਆਹੋ ਆਹੋ ਕੋਈ ਨਹੀਂ। ਹੁਣ ਮੇਰੇ ਕੋਲ ਦੋ ਦਿਨ ਨਾ ਹੀ, ਦੋ ਦਿਨ ਨਹੀਂ ਹੈਗਾ ਮੈਂ ਪਿੰਡ।
ਤੂੰ ਇਹ ਕਰਾਂਗਾ ਉਹਦੇ
ਹਾਂ ਮੈਂ ਜਾਣਾ ਕਿਤੇ।
ਤੇ ਕਿਤੇ ਨੂੰ
ਠੀਕ ਆ।
ਕਿ ਕਿ ਗਵਾਣਾ ਜਾਣਾ।
ਜਦੋਂ ਨੂੰ ਮੇਲਾ ਆ ਗਿਆ ਨਾ ਆਪਣੇ ਬਖੂਏ ਦਾ, ਖੇਤਾਂ ਵਾਲਾ, ਉਦੋਂ ਮਿਲ ਲਈ ਮੈਨੂੰ, ਠੀਕ ਆ।
ਤੇ ਮੈਂ ਲੋਣੀ ਕਾਪੀ ਵੀ ਪੈਸੇ ਲੈ ਉਹ ਲੋਣੀ ਆ।
ਕਾਪੀ ਮੈਨੂੰ ਸਮਝ ਨਹੀਂ ਆਈ ਕਾਹਦੀ ਕਾਪੀ ਆ।
ਆ ਪ ਪ ਪੈਸੇ ਵਾਲੀ ਹੈ ਲੈ।
ਪੈਨਸ਼ਨ ਵਾਲੀ?
ਤੇ ਹੋ ਗੋ ਲੈ ਗਿਆ ਹੋ।
ਕੋਈ ਨਹੀਂ, ਫੜ ਲਿਆਵਾਂ ਫਿਰ, ਆ ਜੀ ਤੜਕੇ, ਠੀਕ ਆ।
ਤੇ ਤੈਨੂੰ ਨਾ ਮੁੜਨਾ।
ਤੇ ਮੈਂ ਚੱਲ ਵੜੂੰਗਾ, ਤੈਨੂੰ ਆਖੇ ਨਾ ਆ ਜੀ ਫਿਰ ਸਵੇਰੇ, ਚੰਗਾ? ਸਵੇਰੇ ਆ ਜੀ। ਚੱਲ ਠੀਕ ਆ ਫਿਰ।
ਤੇ ਕਦੇ ਤੇ ਕਰੇਗਾ ਲੰਡਾ ਦਾ।
ਕੋਈ ਨਹੀਂ, ਫੜ ਲਿਆਵਾਂ।
ਉਹ ਲੰਡਾ ਦੰਦੇ ਬੈਠੇ ਹੋ।
ਕੋਈ ਨਹੀਂ, ਕੋਈ ਨਹੀਂ, ਜਿੱਥੇ ਵੀ ਫੜ ਲਿਆਵਾਂ, ਠੀਕ ਆ। ਚੱਲ ਓਕੇ ਫਿਰ।
ਮੈਂ ਹੁਣੇ ਕਿਤੇ ਗਵਾ ਗੁ ਦਲਾ।
ਨਹੀਂ ਗਵਾ ਦਿੰਦੇ, ਆਪਾਂ ਕੱਲ ਨੂੰ ਫੜ ਲਿਆਵਾਂ ਮੋਟਰਸਾਈਕਲ ਤੇ, ਠੀਕ ਆ।
ਉਹ ਤੇ ਮੇਰੇ ਮੇਰੇ ਨਾਲ ਲਿਖਿਆ ਵਾ।
ਅੱਛਾ ਅੱਛਾ।
ਇਹ ਵੀ ਆਪਣਾ ਇਹ ਪਿਆ ਹੈ, ਸਾਰੇ ਪਿਆ ਹੈ ਪਿਆ।
ਚੱਲ ਕੋਈ ਨਹੀਂ, ਲੈ ਆਵਾਂਗੇ ਫਿਰ, ਠੀਕ ਆ।
ਚੰਗਾ। ਤੂੰ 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 ਕਰੇ ਕਰੇਂਗਾ।
ਓਕੇ ਫਿਰ, ਲਵ you. ਮੈਂ ਕੱਲ ਨੂੰ ਘਰੇ ਹੋਊਂਗਾ, ਠੀਕ ਆ ਫਿਰ, ਲਵ you. ਹੈ, ਲਵ you.
ਚੱਲ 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 ਮੈਂ ਚੱਲ ਮੈਂ ਚੱਲ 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 ਚੱਲ।
ਮੈਂ ਕੀ ਆਣਾ, ਚੱਲ ਵੜਾਂਗੇ, ਮੈਂ ਕੀ ਆਣਾ, ਲਵ you ਆ, ਲਵ you, truck ਭਰ ਕੇ।
ਹਾਂ, Bye bye bye.
ਬਾਏ। <laughs>